ਪਾਕਿਸਤਾਨ ਸਥਿਤ ਅੱਤਵਾਦੀ ਕੈਂਪਾਂ ਤੇ ਬੀਤੇ ਦਿਨੀ ਹੋਈ ਏਅਰ ਸਟ੍ਰਾਈਕ ਤੋਂ ਬਾਅਦ ਤੇ ਉਸ ਤੋਂ ਬਾਅਦ ਪਾਕਿਸਤਾਨ ਨੂੰ ਦਿੱਤੇ ਗਏ ਮੂੰਹ ਤੋੜਵੇਂ ਜਵਾਬ ਤੋਂ ਬਾਅਦ ਪੂਰੇ ਦੇਸ਼ ਵਿੱਚ ਦੇਸ਼ ਭਗਤੀ ਦਾ ਆਲਮ ਸਿਖਰਾਂ ਤੇ ਹੈ ਔਰ ਇਸ ਵੇਲੇ ਆਪਣੇ ਆਪਣੇ ਤਰੀਕੇ ਨਾਲ ਇਹਨਾਂ ਆਰਮੀ ਦੇ ਔਰ ਏਅਰ ਫੋਰਸ ਦੇ ਜਵਾਨਾਂ ਨੂੰ salute ਕੀਤਾ ਜਾ ਰਿਹਾ ਹੈ ਦੇਸ਼ ਦੇ ਲੋਕਾਂ ਵੱਲੋਂ। ਅਸੀਂ ਇਸ ਵੇਲੇ Bathinda Junction ਤੇ ਖੜੇ ਹੋਏ ਹਾਂ। ਬਠਿੰਡਾ ਦੇ ਆਟੋ ਚਾਲਕਾਂ ਨੇ ਇੱਕ ਨਿਵੇਕਲਾ ਤਰੀਕਾ ਅਪਣਾਇਆ ਹੈ ਦੇਸ਼ ਦੇ ਇਹਨਾਂ ਜਵਾਨਾਂ ਨੂੰ salute ਕਰਨ ਲਈ, ਇਹਨਾਂ ਦੀ ਦੇਸ਼ ਭਗਤੀ ਦੀ ਭਾਵਨਾ ਨੂੰ salute ਕਰਨ ਲਈ। ਦੱਸ ਦਈਏ ਕਿ ਬਠਿੰਡਾ ਦੇ ਇਹਨਾਂ ਆਟੋ ਚਾਲਕਾਂ ਨੇ ਦੇਸ਼ ਦੇ ਜਵਾਨਾਂ ਨੂੰ ਜੋ Bathinda Junction ਤੋਂ ਬਠਿੰਡਾ ਕੈਂਟ ਤੱਕ ਜਾਂ ਕਹਿ ਲਈਏ ਕਿ ਬਠਿੰਡਾ Air Station ਤੱਕ ਜਿਨ੍ਹਾਂ ਨੇ ਜਾਣਾ, ਉਹਨਾਂ ਲਈ ਪੂਰੀ ਤਰ੍ਹਾਂ ਫ੍ਰੀ ਸੇਵਾ ਦਿੱਤੀ ਜਾ ਰਹੀ ਹੈ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਜਿਸ ਤਰ੍ਹਾਂ ਇਹ ਆਟੋ ਖੜਾ ਹੋਇਆ, ਬਾਕਾਇਦਾ ਉਹਨਾਂ ਦੇ ਉੱਤੇ ਸਟਿੱਕਰ ਲਗਾਏ ਗਏ ਨੇ ਇਹਨਾਂ ਆਟੋ ਚਾਲਕਾਂ ਵੱਲੋਂ ਔਰ ਸਵੇਰ ਤੋਂ ਲੈ ਕੇ ਹੁਣ ਤੱਕ ਦਸ ਆਟੋ ਜਿਹੜੇ ਨੇ ਉਹ ਪੂਰੀ ਤਰ੍ਹਾਂ ਫ੍ਰੀ ਸੇਵਾ ਜਿਹੜੇ ਉਹ ਦੇ ਰਹੇ ਨੇ। ਇਹ ਵੀ ਦੱਸ ਦਈਏ ਕਿ ਇੱਥੋਂ ਬਠਿੰਡਾ ਕੈਂਟ ਜਿਹੜਾ ਉਹ Bathinda Junction ਤੋਂ ਕਰੀਬ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਫਾਸਲੇ ਦੇ ਵਿੱਚ ਹੈ ਔਰ ਇਸ ਤੋਂ ਇਲਾਵਾ ਕਹਿ ਲਈਏ ਬਠਿੰਡਾ ਜਿਹੜਾ ਪੀਸੀਆਣਾ Air Station ਹੈ ਉਸ ਦਾ ਫਾਸਲਾ ਵੀ ਕਮ ਸੇ ਕਮ ਬਾਈ ਕਿਲੋਮੀਟਰ ਹੈ ਔਰ ਇਹ ਜਿਹੜੀ ਲੰਬੀ ਦੂਰੀ ਦੀ ਸੇਵਾ ਵੀ ਹੈ ਇਹ ਆਟੋ ਚਾਲਕ ਆਪਣੇ ਦਸ ਆਟੋ ਸਮੇਤ ਪੂਰੀ ਤਰ੍ਹਾਂ ਫ੍ਰੀ ਦੇ ਰਹੇ ਨੇ। ਸਾਡੇ ਨਾਲ ਆਟੋ ਚਾਲਕ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਇਹ ਜਿਹੜਾ ਪੂਰਾ ਤੁਹਾਡਾ ਪ੍ਰੋਸੈਸ ਹੈ ਇਹ ਕਿਵੇਂ ਸ਼ੁਰੂ ਹੋਇਆ?
ਇਹ ਅਸੀਂ ਜੀ ਇਹ ਦੇਖਿਆ ਕਿ ਸਾਡੇ ਹਿੰਦੁਸਤਾਨ ਨੇ ਜਦੋਂ ਜਾ ਕੇ ਅੱਤਵਾਦੀਆਂ ਦੇ ਕਾਫੀ ਏਕੜ ਨਸ਼ਟ ਕੀਤੇ ਤੇ ਸਾਡੇ ਮਨ ਦੇ ਅੰਦਰ ਬੜੀ ਭਾਵਨਾ ਖੁਸ਼ੀ ਹੋਈ ਤੇ ਜਿਹਦੇ ਕਰਕੇ ਕਿ ਅਸੀਂ ਬਹੁਤ ਖੁਸ਼ ਸੀਗੇ। ਉਹਦੇ ਮੁੜ ਕੇ ਉਹਨਾਂ ਨੇ ਫਿਰ ਇੱਧਰ ਅਟੈਕ ਕੀਤਾ ਤੇ ਉਹਨਾਂ ਨੇ ਜਦੋਂ ਸਾਡਾ ਅਭਿਨੰਦਨ ਜੀ ਫੜ ਲਿਆ ਤੇ ਅੱਜ ਉਹਨਾਂ ਨੇ ਉਹ ਛੱਡਿਆ ਤੇ ਸਾਨੂੰ ਬਹੁਤ ਖੁਸ਼ੀ ਹੋਈ। ਅਗਰ ਉਹ ਦੇਸ਼ ਦੇ ਜਵਾਨ ਸਾਡੇ ਲਈ ਇੰਨੀ ਸੇਵਾ ਕਰਦੇ ਆ ਕਿ ਅਸੀਂ ਮਾੜੀ ਮੋਟੀ ਉਹਨਾਂ ਦੀ ਸੇਵਾ ਨਹੀਂ ਕਰ ਸਕਦੇ? ਸਾਨੂੰ ਵੀ ਇਹ ਸੋਚਿਆ ਕਿ ਵੀ ਸਾਡੀ ਵੀ ਦੇਸ਼ ਵਾਸਤੇ ਸਾਨੂੰ ਵੀ ਮਤਲਬ ਇੱਛਾ ਹੈ ਕਿ ਵੀ ਅਸੀਂ ਵੀ ਕੋਈ ਮਾੜੀ ਮੋਟੀ ਸੇਵਾ ਕਰ ਸਕਦੇ ਆ ਤੇ ਅਸੀਂ ਇਸ ਕਰਕੇ ਇਹ ਸੇਵਾ ਅਪਣਾਈ ਹੈ।
ਕਿੰਨੇ ਆਟੋ ਜਿਹੜੇ ਨੇ ਤੁਹਾਡੇ ਇਸ ਵੇਲੇ ਲੱਗੇ ਹੋਏ ਨੇ ਔਰ ਕਿੰਨਾ ਤੁਹਾਨੂੰ ਮਤਲਬ ਵੈਸੇ ਆਟੋ ਦੀ ਪਰ ਆਟੋ ਜੇ ਆਪਾਂ ਕਹੀਏ ਕਿੰਨੀ ਕਮਾਈ ਸੀ ਜਿਹੜੀ ਉਹ ਨਹੀਂ ਕੀਤੀ ਹੈ?
ਅਸੀਂ ਜੀ ਅਸੀਂ ਦਸ ਆਟੋ ਲਾਏ ਹੋਏ ਆ ਫ੍ਰੀ ਤੇ ਜਿੰਨਾ ਕਿ ਵਿੱਚ ਕਿ ਸਾਨੂੰ ਅੱਠ ਨੌ ਸੌ ਰੁਪਇਆ ਇੱਕ ਆਟੋ ਨੂੰ ਬਣਦਾ ਸੀਗਾ ਤੇ ਅਸੀਂ ਮਤਲਬ ਕਿ ਅੱਠ ਨੌ ਸੌ ਰੁਪਇਆ ਕਮਾ ਲੈਂਦੇ ਸੀਗੇ। ਇਸ ਕਰਕੇ ਅਸੀਂ ਇੱਕ ਦੋ ਦਿਨ ਅਗਰ ਨਹੀਂ ਕਮਾਵਾਂਗੇ ਤੇ ਕੋਈ ਫਰਕ ਨਹੀਂ ਲੱਗਦਾ, ਕਿਉਂਕਿ ਸਾਨੂੰ ਸੇਵਾ ਦਾ ਮੌਕਾ ਮਿਲਿਆ। ਅਸੀਂ ਵੀ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਹਾਂ ਮਾੜਾ ਮੋਟੀ ਆਪਣੀ ਪੂਰੀ ਦਿਲਚਸਪੀ ਨਾਲ, ਆਪਣੀ ਹਿੰਮਤ ਨਾਲ। ਉਹ ਸਾਡੇ ਭਰਾ ਉੱਥੇ ਖੜ੍ਹੇ ਹੈ, ਉਹਨਾਂ ਦੇ ਬਾਵਜੂਦ ਅਸੀਂ ਇੱਥੇ ਖੁਸ਼ ਹੈ ਤੇ ਇਸ ਕਰਕੇ ਹੀ ਅਸੀਂ ਉਹਨਾਂ ਦੀ ਵੀ ਸੇਵਾ ਕਰਨਾ। ਅਗਰ ਉਹ ਦੇਸ਼ ਦੀ ਸੇਵਾ ਕਰਦੇ ਆ ਤਾਂ ਅਸੀਂ ਉਹਨਾਂ ਦੀ ਸੇਵਾ ਕਰਦੇ ਆ, ਇਸ ਕਰਕੇ ਸਾਨੂੰ ਖੁਸ਼ੀ ਹੈ।
ਸੋ salute ਕਰਨਾ ਬਣਦਾ ਇਹਨਾਂ ਦੀ ਦੇਸ਼ ਭਗਤੀ ਦੀ ਭਾਵਨਾ ਨੂੰ। ਤੁਸੀਂ ਵੇਖ ਸਕਦੇ ਹੋ ਇਹ ਬਠਿੰਡਾ ਕੈਂਟ ਦਾ ਨਜ਼ਾਰਾ ਹੈ ਜਿੱਥੇ ਆਟੋ ਬਾਕਾਇਦਾ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ ਆਟੋ ਚਾਲਕਾਂ ਵੱਲੋਂ, ਜਿਹੜੇ ਕਿਸੇ ਵੀ ਆਰਮੀ ਜਵਾਨ ਨੇ ਬਠਿੰਡਾ ਕੈਂਟ ਤੋਂ ਬਠਿੰਡਾ ਕੈਂਟ ਤੱਕ ਜਾਣਾ ਹੈ ਜਾਂ ਬਠਿੰਡਾ Air Station ਤੱਕ ਜਾਣਾ ਹੈ, ਉਹਨਾਂ ਦੇ ਲਈ ਆਟੋ ਜਿਹੜੇ ਨੇ ਉਹ ਫ੍ਰੀ ਸੇਵਾ ਜਿਹੜੇ ਨੇ ਉਹ ਇਸ ਵੇਲੇ ਦੇ ਰਹੇ ਨੇ।
ਇਸ ਕਰਕੇ ਕਿਉਂਕਿ ਇਹਨਾਂ ਦਾ ਆਟੋ ਚਾਲਕਾਂ ਦਾ ਕਹਿਣਾ ਕਿ ਕਿਉਂਕਿ ਉਹ ਸਾਡੇ ਲਈ ਆਪਣੀ ਜਾਨ ਤੱਕ ਦਾਅ ਤੇ ਲਾ ਰਹੇ ਨੇ ਤੇ ਸਾਡਾ ਵੀ ਫਰਜ਼ ਬਣਦਾ ਉਹਨਾਂ ਨੂੰ ਅਸੀਂ ਆਪਣੇ ਤਰੀਕੇ ਨਾਲ salute ਕਰੀਏ। ਸੋ ਜਿੱਥੇ ਇਹ ਆਟੋ ਚਾਲਕ ਇਹਨਾਂ ਦੇਸ਼ ਦੇ ਜਵਾਨਾਂ ਨੂੰ ਆਪਣੇ ਤਰੀਕੇ ਨਾਲ salute ਕਰ ਰਹੇ ਨੇ, salute ਕਰਨਾ ਬਣਦਾ ਇਹਨਾਂ ਆਟੋ ਚਾਲਕਾਂ ਨੂੰ, ਇਹਨਾਂ ਦੀ ਦੇਸ਼ ਭਗਤੀ ਦੀ ਭਾਵਨਾ ਨੂੰ ਵੀ। ਕੈਮਰਾਮੈਨ ਪ੍ਰਦੀਪ ਰਾਜੂ ਦੇ ਨਾਲ ਧਰਮ ਚੰਦਰ, Daily Post Punjabi, ਬਠਿੰਡਾ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।